ਤਿਉਹਾਰਾਂ ਦਾ ਸੀਜ਼ਨ ਹੈ, ਫੈਸਟੀਵਲ ਸੀਜ਼ਨ ਜਿਹੜਾ ਹੈ, ਇਹਦੇ 'ਚ ਲੋਕਾਂ ਨੂੰ ਅਸੀਂ ਸੈਂਸ ਆਫ ਸਿਕਿਉਰਿਟੀ ਦੇਣ ਲਈ ਸਾਰੇ ਏਰੀਏ ਦੇ ਵਿੱਚ, ਸ਼ਹਿਰ ਦੇ ਏਰੀਏ ਵਿੱਚ ਐਸਪੀ ਐਸਐਸਪੀ ਸਾਹਿਬ ਹਰਮਨ ਹੰਸ ਸਾਹਿਬ ਦੀਆਂ ਦਿਸ਼ਾ ਨਿਰਦੇਸ਼ ਤੇ ਸ਼੍ਰੀ ਬਨੇਲਾ ਸਾਹਿਬ ਦੇ ਆਦੇਸ਼ਾਂ ਤੇ ਅਸੀਂ ਇਹ ਆਪਣੇ ਡੀਐਸਪੀ ਸਿਟੀ ਵਨ ਤੇ ਟੂ ਦੇ ਵਿੱਚ ਫਲੈਗ ਮਾਰਚ ਕਰ ਰਹੇ ਹਾਂ ਤੇ ਭੀੜ ਭੜੱਕੇ ਵਾਲੀਆਂ ਜਿਹੜੀਆਂ ਵੀ ਮਾਰਕੀਟਾਂ ਹੈ, ਉਹਦੇ ਵਿੱਚ ਪੈਦਲ ਮਾਰਚ ਕਰਾਂਗੇ। ਤੇ ਅੱਜ ਅੰਬ ਸਾਹਿਬ ਤੋਂ ਸ਼ੁਰੂ ਕਰਕੇ ਅਸੀਂ ਅੱਠ ਫੇਜ਼, ਨੌ ਫੇਜ਼, ਦਸ ਫੇਜ਼, ਗਿਆਰਾਂ ਆਈਸਰ ਚੌਂਕ ਤੋਂ ਹੁੰਦੇ ਏਅਰਪੋਰਟ ਰੋਡ ਥਾਣੀ ਵਾਪਸ ਗੋਦਰੇਜ ਚੌਂਕ ਤੋਂ ਤਿੰਨ ਪੰਜ ਦੀਆਂ ਲਾਈਟਾਂ ਥਾਣੀ ਹੁੰਦੇ ਹੋਏ ਅਸੀਂ ਵਾਪਸ ਆਵਾਂਗੇ। ਤੇ ਇਹ ਇਸ ਕਰਕੇ ਹੀ ਕੀਤਾ ਜਾਂਦਾ ਹੈ ਤਾਂ ਕਿ ਲੋਕਾਂ ਦੇ ਵਿੱਚ ਸੈਂਸ ਆਫ ਸਿਕਿਉਰਿਟੀ ਪੈਦਾ ਕਰੇ।
ਸਰ, ਤਿਉਹਾਰਾਂ ਨੂੰ ਲੈ ਕੇ ਕੀ ਮੈਸੇਜ ਦੇਣਾ ਚਾਹੋਗੇ?
ਇਹ ਮੈਂ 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 ਤੁਹਾਨੂੰ ਇੱਕੋ ਮੈਸੇਜ ਜਿਹੜਾ ਜ਼ਰੂਰੀ ਹੈ, ਕੋਈ ਵੀ ਲਵਾਰਸ ਵਸਤੂ ਜਾਂ ਕੋਈ ਚੀਜ਼ ਵੀ ਤੁਹਾਨੂੰ ਪਤਾ ਲੱਗਦੀ ਹੈ ਤੇ ਉਸੇ ਵੇਲੇ ਆਪਣੇ ਨੀਅਰੈਸਟ ਥਾਣੇ ਦੇ ਵਿੱਚ ਇਨਫੋਰਮ ਕਰੋ, ਤਾਂ ਕਿ ਉਸੇ ਵੇਲੇ ਹੀ ਉਹਦੇ 'ਤੇ ਰਿਐਕਸ਼ਨ ਆਵੇ ਤੇ ਪੁਲਿਸ ਉਤੋਂ ਰਿਐਕਟ ਕਰਕੇ ਤੁਹਾਡੇ ਕੋਲ ਉਹ ਕਰਨਾ। ਇੱਕ ਸੌ ਬਾਰਾਂ ਨੰਬਰ ਜਿਹੜਾ ਸਾਡਾ ਇੱਕ ਸੌ ਬਾਰਾਂ ਵੀ ਨੰਬਰ ਹੈ, ਉਹਦੇ 'ਤੇ ਵੀ ਤੁਸੀਂ ਸਾਨੂੰ ਇਨਫੋਰਮੇਸ਼ਨ ਦੇ ਸਕਦੇ ਹੋ।
ਕਿੰਨੇ ਕੁ ਮੁਲਾਜ਼ਮ ਸਰ ਜਿਹੜਾ ਫਲੈਗ ਮਾਰਚ?
ਸਾਡੇ ਕੋਲ ਅੱਜ ਸੌ ਮੁਲਾਜ਼ਮ ਹੈ ਤੇ ਸੌ ਮੁਲਾਜ਼ਮ ਸਾਰੀਆਂ ਦੋ ਤਿੰਨ ਏ ਆਰ ਪੀਆਂ, ਸਾਰੀਆਂ ਪੀ ਸੀ ਆਰ ਪਾਰਟੀਆਂ, ਪੀ ਸੀ ਆਰ ਪਾਰਟੀ ਦੇ ਇੰਚਾਰਜ ਆ। ਮੇਰੇ ਨਾਲ ਐਸ ਐਚ ਓ ਸੋਹਾਣਾ ਅਮਨਦੀਪ ਸਿੰਘ, ਐਸ ਐਚ ਓ ਅੱਠ ਫੇਜ਼ ਸਤਨਾਮ ਸਿੰਘ, ਐਸ ਐਚ ਓ ਪੈਰੀ ਵਿੰਕਲ, ਐਸ ਐਚ ਓ ਗਿਆਰਾਂ ਫੇਜ਼, ਐਸ ਐਚ ਓ ਅਮਨ ਕੰਬੋਜ, ਐਸ ਐਚ ਓ ਮਟੌਰ ਤੇ ਹੋਰ ਵੀ ਐਸ ਐਚ ਓ I T ਤੇ ਆਪਣੇ ਇੱਕ ਫੇਜ਼ ਐਸ ਐਚ ਓ ਸਾਡੇ ਨਾਲ ਹੈ।
ਤੁਸੀਂ ਸ਼ੈਨਗਨ ਕੰਟਰੀਆਂ 'ਚ ਜਾਣਾ ਚਾਹੁੰਦੇ ਹੋ ਤਾਂ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਬੱਤੀ ਕੰਟਰੀਆਂ ਦਾ ਵੀਜ਼ਾ। ਦੋ ਮਹੀਨੇ ਦਾ ਵੀਜ਼ਾ ਹੋਏਗਾ, ਪੇਮੈਂਟ ਤੁਸੀਂ ਆਫਟਰ ਵੀਜ਼ਾ ਦੇਣੀ ਹੈ। ਜਿਸ ਦਿਨ ਵੀਜ਼ਾ ਲੱਗ ਗਿਆ, ਅਸੀਂ ਤੁਹਾਡੇ ਤੋਂ ਪੇਮੈਂਟ ਲੈ ਲੈਣੀ ਹੈ। ਸੋ ਜੇ ਤੁਸੀਂ ਵੀ ਜਾਣਾ ਚਾਹੁੰਦੇ ਹੋ ਇੱਕ ਨੰਬਰ ਦੇ ਵਿੱਚ ਸ਼ੈਨਗਨ ਕੰਟਰੀਆਂ ਦੇ ਵਿੱਚ, ਤਾਂ ਜੱਪ ਸਟੱਡੀ ਨੂੰ ਤੁਸੀਂ ਮੋਹਾਲੀ, ਖੰਨੇ, ਰਾਏਕੋਟ, ਜਲੰਧਰ ਸਾਡੇ ਦਿੱਤੇ ਹੋਏ ਨੰਬਰਾਂ ਤੇ ਫੋਨ ਕਰ ਸਕਦੇ ਹੋ, ਮੈਨੂੰ ਜਾਂ ਮੇਰੀ ਟੀਮ ਨੂੰ ਮਿਲ ਸਕਦੇ ਹੋ। ਇਹ ਤੁਸੀਂ ਵੀਡੀਓ ਦੇ ਰਾਹੀਂ ਦੇਖੋ, ਜਿਨ੍ਹਾਂ ਦੇ ਅਸੀਂ ਵੀਜ਼ੇ ਲਗਵਾਏ ਨੇ, ਉਹ ਤੁਹਾਨੂੰ ਆਪ ਦੱਸਣਗੇ ਵੀ ਉਹਨਾਂ ਦਾ ਵੀਜ਼ਾ ਕਿਸ ਤਰੀਕੇ ਨਾਲ ਲੱਗਿਆ ਤੇ ਕਿਵੇਂ ਉਹ ਪਹੁੰਚੇ ਨੇ।
ਮੈਂ ਹਰਮਨਪ੍ਰੀਤ ਸਿੰਘ, ਮੇਰਾ ਵੀਜ਼ਾ ਜੱਪ ਸਟੱਡੀ ਮੋਹਾਲੀ ਨੇ ਲਵਾਇਆ ਅਤੇ ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਲਏ ਹਨ।
मैं मनीष कुमार, ये मेरा शेंगेन वीज़ा जप स्टडी मोहाली ने लगवा के दिया है और सारी पेमेंट वीज़ा लगने के साथ। Thank you.